ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਭਾਈ ਅਮ੍ਰਿਤਪਾਲ ਸਿੰਘ ਬਾਰੇ ਆਪਾਂ ਫੇਰ ਕਰਦੇ ਹਾਂ। ਅੱਜ ਮੈਨੂੰ ਦੋ ਚਾਰ ਨੌਜਵਾਨਾਂ ਦੇ ਫੋਨ ਵੀ ਆਏ ਤੇ ਇੱਕ ਨੌਜਵਾਨ ਮਿਲਿਆ ਵੀ ਆ। ਉਹਨੇ ਵੱਡੇ ਰਾਜ ਖੋਲ੍ਹੇ ਆ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਅਸੀਂ ਬਹੀਰ ਦੇ ਵਿੱਚ ਵੀ ਜਾ ਕੇ ਆਏ ਸੀ ਨਸ਼ਾ ਛੱਡਣ, ਪਰ ਉਸ ਤੋਂ ਪਹਿਲਾਂ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਸੀ। ਉਹਨੇ ਦੱਸਿਆ ਕਿ ਸਾਡੇ ਨਾਲ ਦੇ ਮੁੰਡੇ ਜਿਹੜੇ ਚਿੱਟਾ ਪੀਂਦੇ ਸੀ, ਕੋਈ ਕੁਝ ਖਾਂਦਾ ਸੀ, ਕੋਈ ਗੋਲੀਆਂ ਖਾਂਦਾ ਸੀ। ਕਹਿੰਦਾ ਸਾਰਿਆਂ ਨੇ ਜਿਹੜਾ ਉੱਥੇ ਪੰਜ ਸੱਤ ਦਿਨ ਲਾਏ, ਕਿਸੇ ਨੇ ਦਸ ਦਿਨ ਲਾਏ, ਪੰਜ ਸੱਤ ਦਿਨ ਲਾਏ, ਕਹਿੰਦਾ ਸਾਰਿਆਂ ਨੇ ਨਸ਼ਾ ਛੱਡ ਦਿੱਤਾ, ਅੱਜ ਤੱਕ ਕੋਈ ਵੀ ਨਸ਼ੇ ਦਾ ਹੁਣ ਆਦੀ ਨਹੀਂ ਕਹਿੰਦਾ। ਤੇ ਉਹਨਾਂ ਨੇ ਸਭ ਤੋਂ ਵੱਡੀ ਗੱਲ ਇਹ ਦੱਸੀ ਆ ਕਿ ਭਾਈ ਅਮ੍ਰਿਤਪਾਲ ਸਿੰਘ ਜਦੋਂ ਤੁਰਦੇ ਸੀ ਬਹੀਰ ਦੇ ਵਿੱਚ, ਤਾਂ ਇੱਕ ਸਨ ਅਸੀਂ ਜਦੋਂ ਜਾਂਦੇ ਸੀ, ਕਹਿੰਦਾ ਇੱਕ ਭੈ ਆਉਂਦਾ ਸੀ ਸਾਨੂੰ। ਮੈਂ ਕਿਹਾ ਭੈ ਕਿਸ ਤਰ੍ਹਾਂ? ਕਹਿੰਦਾ ਇਸ ਤਰ੍ਹਾਂ ਲੱਗਦਾ ਸੀ ਕਿ ਡਰ ਲੱਗਦਾ ਸੀ ਅੰਦਰੋਂ, ਪਰ ਜਦੋਂ ਅਸੀਂ ਹੌਲੀ ਹੌਲੀ ਪੰਜ ਸੱਤ ਜਿਹੜੀਆਂ ਬਹੀਰਾਂ ਦੇ ਵਿੱਚ ਗਏ ਆ, ਕਹਿੰਦਾ ਤੇ ਲਗਭਗ ਕਹਿੰਦਾ ਸਾਨੂੰ ਜਿਹੜਾ ਇਹ ਅਹਿਸਾਸ ਹੋ ਗਿਆ ਕਿ ਯਾਰ ਸਾਨੂੰ ਜਿਹੜਾ ਅਸੀਂ ਤਾਂ ਦਲਦਲ ਦੇ ਵਿੱਚ ਫਸੇ ਪਏ ਸੀ ਤੇ ਸਾਨੂੰ ਤਾਂ ਜਿਹੜਾ ਕੱਢਣ ਵਾਲਾ ਸੀ, ਸਾਨੂੰ ਤਾਂ ਹੁਣ ਪਤਾ ਲੱਗਿਆ। ਉਹ ਕਹਿੰਦਾ ਸਾਨੂੰ ਘਰੇ ਕਹਿ ਦਿੱਤਾ ਸੀ ਬੇਸ਼ੱਕ ਤੁਸੀਂ ਜੇ ਤੁਹਾਨੂੰ ਸਾਲ ਦੋ ਸਾਲ ਵੀ ਲੱਗਦੇ ਆ, ਜੇ ਤੁਸੀਂ ਨਸ਼ਾ ਛੱਡਣਾ ਚਾਹੁੰਦੇ ਹੋ ਤੇ ਤੁਸੀਂ ਉੱਥੇ ਲਾ ਆਓ। ਕਹਿੰਦਾ ਸਾਨੂੰ ਘਰੋਂ ਵੀ ਖੁੱਲ੍ਹੀ ਛੁੱਟੀ ਦਿੱਤੀ ਸੀ, ਰੁਪਈਏ ਵੀ ਦਿੱਤੇ ਸੀ ਕਹਿੰਦਾ ਸਾਨੂੰ ਘਰੋਂ। ਕਹਿੰਦਾ ਉੱਥੇ ਅਸੀਂ ਚਿੱਟਾ ਪੀਂਦੇ ਸੀ, ਕਹਿੰਦਾ ਅਸੀਂ ਦਮਾਲੇ ਸਜਾਉਣ ਲੱਗ ਗਏ। ਹੁਣ ਕਈਆਂ ਨੇ ਤਾਂ ਪ੍ਰਕਾਸ਼ ਦਾੜ੍ਹੀ ਕੀਤੀ ਹੈ, ਕਹਿੰਦਾ ਕਈ ਅਜੇ ਨਹੀਂ ਕੀਤੀ। ਕਹਿੰਦਾ ਪਰ ਕਹਿੰਦਾ ਜੇ ਅਮ੍ਰਿਤਪਾਲ ਸਿੰਘ ਨੂੰ ਸਰਕਾਰ ਗ੍ਰਿਫਤਾਰ ਨਾ ਕਰਦੀ, ਕਹਿੰਦਾ ਉਸ ਤੋਂ ਬਾਅਦ ਇੱਕ ਡਰ ਦਾ ਮਾਹੌਲ ਬਣ ਗਿਆ ਸੀ ਪੰਜਾਬ ਦੇ ਵਿੱਚ ਕਿ ਘਰਾਂ ਵਿੱਚ ਕਹਿਣ ਲੱਗ ਗਏ ਸੀ ਕਿ ਦੁਬਾਰੇ ਉੱਨੀ ਸੌ ਨੱਬੇ ਬਾਨਵੇਂ ਵਿੱਚ ਇੱਕ ਸਿੱਖਾਂ ਨੂੰ ਚੱਕਣ ਲੱਗ ਗਏ ਵੀ ਤੁਸੀਂ ਬਚ ਕੇ ਰਹਿਣਾ। ਕਹਿੰਦਾ ਅਸੀਂ ਤਾਂ ਅੱਜ ਵੀ ਉਸ ਭਾਈ ਅਮ੍ਰਿਤਪਾਲ ਸਿੰਘ ਦਾ ਇੰਨਾ ਸਤਿਕਾਰ ਕਰਦੇ ਹਾਂ, ਜੇ ਸਾਨੂੰ ਕਹਿੰਦਾ ਮਿਲੇ ਅਸੀਂ ਦੱਸੀਏ ਕਿ ਅਸੀਂ ਚੌ ਪਿੰਡ ਆਉਣਾ ਸੀ, ਉੱਥੇ ਵੱਡਾ ਇਕੱਠ ਹੋਇਆ ਸੀ। ਕਹਿੰਦਾ ਮੇਰੇ ਨਾਲ ਦੇ ਕੁਝ ਮਿੰਟ ਬੰਦੇ ਜਿਹੜੇ ਨੌਜਵਾਨ ਸੀ ਉਹ ਚੌ ਪਿੰਡ ਵਿੱਚ ਚਲੇ ਗਏ, ਕੁਛ ਅਸੀਂ ਜਿੱਥੇ ਖਾਲਸਾ ਵੀਰ ਪਿੱਛੇ ਰੁਕੀ ਸੀ ਭਾਈ ਅਮ੍ਰਿਤਪਾਲ ਸਿੰਘ ਦੇ ਤੇ ਉੱਥੇ ਚਲੇ ਗਏ। ਕਹਿੰਦਾ ਚੌ ਪਿੰਡ ਤਾਂ ਨਹੀਂ ਆ ਸਕੇ ਆਪਾਂ, ਅਮ੍ਰਿਤਪਾਲ ਸਿੰਘ ਰਸਤੇ ਵਿੱਚ ਹੀ ਜਿਹੜਾ ਪੁਲਿਸ ਵੱਲੋਂ ਉਹਨੂੰ ਰੋਕ ਲਿਆ ਸੀ। ਇਹ ਨੌਜਵਾਨ ਨੇ ਵੱਡੇ ਖੁਲਾਸੇ ਕੀਤੇ ਨੇ। ਤੇ ਮੈਂ ਉਹ ਨੌਜਵਾਨ ਨੂੰ ਪੁੱਛਿਆ ਕਿ ਜਿਹੜੇ ਅੱਜ ਕਈ ਵਾਰੀ ਕਹਿ ਰਹੇ ਕਹਿ ਰਹੇ ਨੇ ਬਹੀਰ ਦੇ ਵਿੱਚ ਹੀ ਸੀ ਕੋਈ ਕੁਲਜੀਤ ਸਿੰਘ ਨਿਹੰਗ, ਕਹਿੰਦਾ ਇਹ ਤਾਂ ਪਤਾ ਨਹੀਂ, ਪਰ ਜਿਹੜਾ ਲੋਕ ਨੇ ਕਹਿੰਦਾ ਸਾਨੂੰ ਨਹੀਂ ਪਤਾ ਸੀ ਉਹ ਵਿੱਚ ਹੈਗਾ ਸੀ, ਕਹਿੰਦਾ ਨਹੀਂ ਹੈਗਾ ਸੀ। ਪਰ ਕਹਿੰਦਾ ਲੋਕ ਜਿਹੜੇ ਅੱਜ ਬਕਵਾਸ ਕਰ ਰਹੇ ਨੇ, ਅੱਜ ਐਵੇਂ ਕਹਿੰਦਾ ਜਿਹੜਾ ਖੱਚਾਂ ਮਾਰ ਰਹੇ ਨੇ, ਜਵਲੀਆਂ ਮਾਰ ਰਹੇ ਨੇ ਕੁਲਜੀਤ ਨਿਹੰਗ ਵਰਗੇ, ਕਹਿੰਦਾ ਕਹਿੰਦਾ ਮੈਂ ਵੀ ਉਹਦੀ ਇੰਟਰਵਿਊ ਸੁਣੀ ਆ, ਕਹਿੰਦਾ ਸਾਰਾ ਸਾਰਾ ਜਿਹੜਾ ਝੂਠ ਬੋਲ ਰਿਹਾ ਉਹ ਬੰਦਾ। ਕਹਿੰਦਾ ਅਸੀਂ ਜਾ ਕੇ ਦੇਖਿਆ, ਕਹਿੰਦਾ ਸਾਨੂੰ ਇੰਨਾ ਡਰ ਲੱਗਦਾ ਸੀ, ਭੈ ਆਉਂਦਾ ਸੀ। ਕਹਿੰਦਾ ਤੇ ਨਸ਼ੇ ਦੀ ਗੱਲ ਤਾਂ ਕਹਿੰਦਾ ਦੂਰ, ਉੱਥੇ ਛੋਟੀਆਂ ਛੋਟੀਆਂ ਨੌਜਵਾਨ ਕੁੜੀਆਂ ਵੀ ਆਉਂਦੀਆਂ ਸੀ ਕਹਿੰਦਾ, ਤੇ ਉਹ ਵੀ ਡਰ ਡਰ ਕੇ ਜਿਹੜਾ ਭੈ ਦੇ ਵਿੱਚ ਰਹਿੰਦੇ ਸੀ। ਕਿਸੇ ਦੀ ਹਿੰਮਤ ਨਹੀਂ ਸੀ ਕਿ ਕੋਈ ਇੱਕ ਦੂਜੇ ਵੱਲ ਅੱਖ ਪੱਟ ਕੇ ਝਾਕ ਲੇ। ਕਹਿੰਦਾ ਇੰਨਾ ਡਰ ਸੀ ਉਹਦਾ ਭਾਈ ਅਮ੍ਰਿਤਪਾਲ ਸਿੰਘ ਦਾ, ਇੰਨਾ ਭੈ ਸੀ। ਕਹਿੰਦਾ ਜਾਹੋ ਜਲਾਲ ਦਾ ਇੱਕ ਪ੍ਰਤੀਕ ਸੀ, ਕਹਿੰਦਾ ਆਪਾਂ ਕਹਿ ਦਈਏ ਕਿ ਖਾਲਸਾ ਬਹੀਰ। ਉਹਨਾਂ ਨੇ ਕਿਹਾ ਕਿ ਇਹਨਾਂ ਲੋਕਾਂ ਦਾ ਕੀ ਆ, ਇਹਨਾਂ ਲੋਕਾਂ ਨੇ ਤਾਂ ਹਾਲੇ ਕਹਿੰਦਾ ਆਪਣਾ ਨਸ਼ੇ ਦੇ ਇਲਜ਼ਾਮ ਲਾਏ ਨੇ ਭਾਈ ਅਮ੍ਰਿਤਪਾਲ ਸਿੰਘ ਤੇ ਭਰਾ ਤੇ ਤੇ ਉਹਦੇ, ਕਹਿੰਦਾ ਇਹ ਤਾਂ ਇਹ ਨਹੀਂ ਪਤਾ ਕੱਲ੍ਹ ਨੂੰ ਕਹਿੰਦਾ ਕੁੜੀਆਂ ਦੇ ਵੀ ਲਾ ਦੇਣਾ। ਜਿਹੜੇ ਲੋਕ ਕਹਿੰਦਾ ਆਪਣੇ ਕਿਰਦਾਰ ਤੋਂ ਗਿਰ ਚੁੱਕੇ ਹੋਣ, ਜਿਹੜੇ ਸਰਕਾਰਾਂ ਦੀ ਬੋਲੀ ਬੋਲਣ ਲੱਗ ਪੈਣ, ਜਿਹੜੇ ਸਰਕਾਰਾਂ ਦੇ ਹੱਥਾਂ ਵਿੱਚ ਖੇਡਣ ਲੱਗ ਪੈਣ, ਕਹਿੰਦਾ ਉਹ ਲੋਕ ਕੁਝ ਵੀ ਕਰ ਸਕਦੇ ਆ। ਕਹਿੰਦਾ ਸਾਰੇ ਇਹ ਲੋਕ ਨੇ ਜਿਹੜੇ ਸਰਕਾਰਾਂ ਵੱਲੋਂ ਛੱਡੇ ਗਏ ਸੀ। ਕਹਿੰਦਾ ਮਿੰਟ ਮਿੰਟ ਉੱਤੇ ਸੀਆਈਡੀ, ਪਲ ਪਲ ਦੀ ਸੀਆਈਡੀ ਹੁੰਦੀ ਸੀ, ਹਰ ਥਾਂ ਤੇ ਸੀਆਈਡੀ ਪਹਿਲੇ ਪਹੁੰਚੇ ਹੁੰਦੇ ਸੀ ਜਾਂ ਨਾਲ ਚੱਲਦੀ ਸੀ। ਕਹਿੰਦਾ ਸਰਕਾਰਾਂ ਵੱਲੋਂ ਕੁਝ ਬੰਦੇ ਕਹਿੰਦਾ ਇਹ ਛੱਡੇ ਹੋਏ ਸੀ, ਕਹਿੰਦਾ ਚੋਲੇ ਪਵਾਏ ਹੋਏ ਸੀ ਉਹਨਾਂ ਦੇ, ਨੀਲੇ ਨਿਹੰਗ ਬਾਣੇ ਵਿੱਚ ਰਹਿੰਦੇ ਸੀ। ਕਹਿੰਦਾ ਜੇਕਰ ਕਹਿੰਦਾ ਇੱਕ ਗੱਲ ਵੀ ਇਹ ਬੰਦਾ ਉਹ ਕਲੀਅਰ ਕਰਦੇ, ਸਬੂਤ ਦਿਖਾ ਦੇ, ਕਹਿੰਦਾ ਇਹ ਤਾਂ ਹੋਵੇ ਨਾ ਕਹਿੰਦਾ ਵੀ ਆਪਦੇ ਬੰਦੇ ਹੀ ਲਿਆ ਕੇ ਜਿਹੜਾ ਸਬੂਤ ਦਿਖਾ ਦੇ, ਪਰ ਕਹਿੰਦਾ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਸਾਥੀ ਰਹੇ ਨੇ ਜਿੰਨੇ ਜਾਂ ਉਹਨਾਂ ਦੇ ਬੰਦੇ ਰਹੇ ਨੇ, ਇੱਕ ਸਬੂਤ ਦਿਖਾ ਦੇ ਕਹਿੰਦਾ ਇਹ ਬੰਦਾ, ਕਹਿੰਦਾ ਮੈਂ ਮੁੜ ਕੇ ਕਹਿੰਦਾ ਉਹ ਬੰਦੇ ਦਾ ਹਾਮੀ ਹੋਊਂਗਾ ਤੇ ਪਾਣੀ ਭਰੂੰਗਾ ਸਾਰੀ ਉਮਰ। ਇਹ ਵੱਡੇ ਖੁਲਾਸੇ ਕੀਤੇ ਨੇ ਨੌਜਵਾਨਾਂ ਨੇ। ਉਹਨਾਂ ਨੇ ਕਿਹਾ ਕਿ ਸਾਰਾ ਜਿਹੜਾ ਇੱਕ ਵਰਤਾਂਤ ਆ ਜਿਹੜਾ ਸਰਕਾਰਾਂ ਵੱਲੋਂ ਹੀ ਰਚਿਆ ਗਿਆ, ਸਰਕਾਰਾਂ ਦੀ ਕਹਿੰਦਾ ਹੁਣ ਉਹ ਬੋਲੀ ਬੋਲਦਾ ਬੰਦਾ ਕਹਿੰਦਾ ਮੂਹਰੇ ਹੁੰਦਾ ਸੀ। ਕਹਿੰਦਾ ਮੈਂ ਸੁਣਿਆਗਾ ਲੋਕਾਂ ਤੋਂ ਵੀ ਉਹ ਬੰਦਾ ਮੂਹਰੇ ਹੁੰਦਾ ਸੀ। ਸਾਡੇ ਕਹਿੰਦਾ ਪਿੰਡਾਂ ਦੇ ਵਿੱਚ ਵੀ ਇਹ ਗੱਲ ਚੱਲਦੀ ਆ ਕਿ ਸਰਕਾਰ ਵੱਲੋਂ ਜਿਹੜੇ ਹਮੇਸ਼ਾ ਜਿਹੜੇ ਬੰਦੇ ਜਿਹੜੇ ਵਾੜੇ ਜਾਂਦੇ ਸੀ, ਤੇ ਇਸ ਕਰਕੇ ਕਹਿੰਦਾ ਭਾਈ ਅਮ੍ਰਿਤਪਾਲ ਸਿੰਘ ਦੀ ਦੇਣ ਬਹੁਤ ਵੱਡੀ ਆ। ਕਹਿੰਦਾ ਬਹੁਤ ਨੌਜਵਾਨਾਂ ਨੇ ਕਹਿੰਦਾ ਵੱਡੀ ਪੱਧਰ ਤੇ ਨਸ਼ੇ ਛੱਡਤੇ ਸੀ, ਕਹਿੰਦਾ ਗੋਲ ਦਮਾਲੇ ਬੰਨਣ ਲੱਗ ਗਏ ਸੀ, ਪਰ ਜਦੋਂ ਕਹਿੰਦਾ ਪੁਲਿਸ ਦਾ ਦਬਾਅ ਪੈ ਗਿਆ ਤਾਂ ਫਿਰ ਨੌਜਵਾਨਾਂ ਨੇ ਕੀ ਕੀਤਾ, ਦਮਾਲੇ ਬੰਨਣੋਂ ਵੀ ਹਟ ਗਏ ਤੇ ਮੁੜ ਕੇ ਕਈ ਤਾਂ ਕਹਿੰਦਾ ਬੋਦੀਆਂ 'ਚ ਆ ਕੇ ਮੋਨੇ ਉਸ ਤਰ੍ਹਾਂ ਹੀ ਰਹਿ ਗਏ। ਕਹਿੰਦਾ ਬਹੁਤ ਸਾਰੇ ਜਿਨ੍ਹਾਂ ਨੇ ਅੱਜ ਵੀ ਦਸਤਾਰਾਂ ਸਜਾਈਆਂ ਨੇ, ਕਹਿੰਦਾ ਦਾੜੇ ਰੱਖੇ ਹੋਏ ਨੇ ਬਹੁਤ ਮੁੰਡੇ, ਕਹਿੰਦਾ ਇਸ ਤਰ੍ਹਾਂ ਮਿਲਣਗੇ ਤੁਹਾਨੂੰ, ਕਹਿੰਦਾ ਪੁੱਛ ਕੇ ਦੇਖ ਲਓ ਤੁਸੀਂ। ਉਹ ਨੌਜਵਾਨ ਨੇ ਦੱਸਿਆ, ਕਹਿੰਦਾ ਮੇਰਾ ਨਾਮ ਗੁਪਤ ਰੱਖਿਓ, ਕਹਿੰਦਾ ਮੇਰੀ ਫੋਟੋ ਨਾ ਲਾਇਓ, ਮੈਂ ਤੁਹਾਨੂੰ ਕਿਹਾ ਸੀ ਵੀ ਤੂੰ ਆ ਕੇ ਮੂਹਰੇ ਬੋਲ ਪਾ। ਉਹ ਕਹਿੰਦਾ ਬਾਈ ਜੀ ਜਦੋਂ ਟਾਈਮ ਆਊਗਾ ਮੈਂ ਮੂਹਰੇ ਆ ਕੇ ਵੀ ਬੋਲ ਪਊਂਗਾ। ਤੇ ਕਹਿੰਦਾ ਵੀ ਜਿਹੜਾ ਜਿੰਨਾ ਕਹਿੰਦਾ ਵਰਤਾਂਤ ਤੇ ਰਚਿਆ ਜਾ ਰਿਹਾ ਹੈਗਾ ਲੋਕਾਂ ਵੱਲੋਂ, ਕਹਿੰਦਾ ਇਹ ਕਹਿੰਦਾ ਇੱਕ ਭਾਈ ਅਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਜਾਂ ਭਾਈ ਅਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਲਈ ਕਹਿੰਦਾ ਰਚਿਆ ਜਾ ਰਿਹਾ। ਕਹਿੰਦਾ ਜੇਕਰ ਚਾਰ ਲੱਖ ਵੋਟ ਕਿਉਂ ਪੈਂਦੀ, ਕਹਿੰਦਾ ਜੇ ਭਾਈ ਅਮ੍ਰਿਤਪਾਲ ਸਿੰਘ ਇਹੋ ਜਿਹਾ ਸੀ।
ਚਾਰ ਲੱਖ ਵੋਟ ਕਹਿੰਦਾ ਫੇਰ ਹੀ ਪਈ ਆ। ਕਹਿੰਦਾ ਲੋਕਾਂ ਦਾ ਭਰੋਸਾ ਸੀ, ਯਕੀਨ ਸੀ, ਇਹ ਯਕੀਨ ਬੱਝਿਆ ਸੀ। ਹੁਣ ਕਹਿੰਦਾ ਆਪਾਂ ਆਂਢ ਗੁਆਂਢ ਨੂੰ ਸਾਰਾ ਪਤਾ ਹੁੰਦਾ ਆਪ ਨੂੰ ਵੀ ਫਲਾਨਾ ਕੀ ਵੇਚਦਾ, ਧਮਕਾ ਕੀ ਵੇਚਦਾ। ਇਸ ਕਰਕੇ ਕਹਿੰਦਾ ਭਾਈ ਅੰਮ੍ਰਿਤਪਾਲ ਸਿੰਘ ਨੇ ਨੌਜਵਾਨ ਕਹਿੰਦਾ ਜੇ ਉਹ ਹੋਰ ਸਾਲ ਕਹਿੰਦਾ ਪ੍ਰਚਾਰ ਕਰ ਜਾਂਦਾ, ਕਹਿੰਦਾ ਸਾਰਾ ਪੰਜਾਬ ਨਸ਼ਾ ਮੁਕਤ ਹੋ ਜਾਂਦਾ, ਕਹਿੰਦਾ ਅੰਮ੍ਰਿਤ ਛਕ ਲੈਂਦੇ। ਕਹਿੰਦਾ ਇਸ ਤੋਂ ਕਹਿੰਦਾ ਸਰਕਾਰਾਂ ਨਹੀਂ ਚਾਹੁੰਦੀਆਂ ਕੋਈ ਅੰਮ੍ਰਿਤ ਛਕੇ, ਅੰਮ੍ਰਿਤਧਾਰੀ ਬਣੇ, ਸਰਕਾਰਾਂ ਨਹੀਂ ਚਾਹੁੰਦੀਆਂ ਕੋਈ ਨਸ਼ਾ ਛੱਡੇ। ਕਹਿੰਦਾ ਇਹ ਸਾਰਾ ਕਹਿੰਦਾ ਇਹਨਾਂ ਨੇ ਇੱਕ ਡਰਾਮਾ ਰਚ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਹਿਲਾਂ ਬਦਨਾਮ ਕੀਤਾ। ਕਹਿੰਦਾ ਉਹਦੀ ਉੱਥੇ ਫੋਟੋ ਆ, ਉੱਥੇ ਫੋਟੋ ਆ, ਕਹਿੰਦਾ ਕੋਈ ਫੋਟੋ ਨਹੀਂ ਸੀ ਉਹ। ਤੇ ਜਿੱਥੇ ਰਿਹਾ ਸਰਕਾਰ ਨੂੰ ਵੀ ਪਤਾ ਗਾ, ਜਿਵੇਂ ਰਿਹਾਗਾ ਸਾਰਾ ਕੁਛ ਹੁਣ ਵੱਡੇ ਖੁਲਾਸੇ ਕੀਤੇ ਨੇ। ਜਾਣੀ ਕਿ ਕਹਿਣ ਦਾ ਭਾਵ ਕਿ ਮੈਂ ਅੱਜ ਤੁਹਾਨੂੰ ਇਸ ਉਸ ਨੌਜਵਾਨ ਦੀਆਂ ਜਿਹੜੀਆਂ ਗੱਲਾਂ ਨੇ, ਜੇ ਮੇਰੇ ਸਾਹਮਣੇ ਹੁੰਦਾ ਉਹਦੀ ਰਿਕਾਰਡਿੰਗ ਮੈਂ ਵੀਡੀਓ ਬਣਾਈ ਹੁੰਦੀ ਮੈਂ ਕਿ ਕਿਉਂਕਿ ਇਸ ਕਰਕੇ ਹੁਣ ਚੋਰੀਓਂ ਆਪਾਂ ਕਿਸੇ ਦੀ ਵੀਡੀਓ ਨਹੀਂ ਬਣਾ ਬਣਾ ਸਕਦੇ, ਕਿਉਂਕਿ ਇੱਕ ਤਾਂ ਬੰਦਾ ਚੱਲ ਕੇ ਆਉਂਦਾ ਗਾ, ਦੁੱਖ ਦੱਸੇ ਉਹਨੇ ਸਾਰੇ। ਉਹਨੇ ਕਿਹਾ ਵੀਰ ਜੀ ਮੈਂ ਕਿਸੇ ਦਿਨ ਤੁਹਾਡੇ ਆਪ ਇੰਟਰਵਿਊ ਕਰੂੰਗਾ ਤੁਹਾਡੇ ਨਾਲ। ਕਹਿੰਦਾ ਮੈਂ ਜਿਹੜਾ ਕੁਛ ਦੇਖਿਆ ਅੱਖੀਂ ਦੇਖਿਆ, ਕਹਿੰਦਾ ਨਸ਼ਾ ਤਾਂ ਰੱਤੀ ਭਰ ਨੇੜੇ ਦੀ ਨਹੀਂ ਲੰਘਦਾ ਸੀ। ਕਹਿੰਦਾ ਨਸ਼ਾ ਤਾਂ ਦੂਰ ਦੀ ਗੱਲ, ਕੋਈ ਜਰਦਾ ਬੀੜੀ ਵਾਲਾ ਵੀ ਕਹਿੰਦਾ ਨਹੀਂ ਕਹਿੰਦਾ ਕੋਲੇ ਆਉਂਦਾ ਸੀ। ਜਿੰਨਾ ਪਿੰਡਾਂ 'ਚ ਵਗ ਜਾਂਦੇ ਸੀ ਉੱਥੇ ਬੰਦੇ ਸ਼ਾਂਤ ਮਾਹੌਲ ਹੁੰਦਾ ਸੀ, ਕਹਿੰਦਾ ਚੂੰ ਨਹੀਂ ਕਰਦਾ ਸੀ ਕਹਿੰਦਾ ਬੰਦਾ। ਤੇ ਇੰਨਾ ਕਹਿੰਦਾ ਉਹਦਾ ਪ੍ਰਭਾਵ ਸੀ ਨੌਜਵਾਨ ਦਾ ਭਾਈ ਅੰਮ੍ਰਿਤਪਾਲ ਸਿੰਘ ਦਾ। ਉਹਨਾਂ ਨੇ ਕਿਹਾ ਕਿ ਸਾਨੂੰ ਕਹਿੰਦਾ ਇਹੋ ਜਿਹੇ ਨੌਜਵਾਨਾਂ ਦੀ ਲੋੜ ਆ, ਪਰ ਕਹਿੰਦਾ ਕੀ ਕਰੀਏ, ਸਾਡਾ ਜਿਹੜਾ ਦੇਸ਼ ਆ ਇਹ ਇਹੋ ਜਿਹੀ ਆ, ਜਾਂ ਤਾਂ ਇਹ ਬਾਬਿਆਂ ਨੂੰ ਪ੍ਰਮੋਟ ਕਰਦੇ ਇੱਥੇ ਲੋਕ ਆ ਜਿਹੜੇ ਆਪੂ ਬਣੇ ਬਾਬੇ ਨੇ ਪਖੰਡੀ ਦੇਹਧਾਰੀ, ਜਿਨ੍ਹਾਂ ਨੂੰ ਲੋਕ ਬਾਬੇ ਕਹਿੰਦੇ ਆ, ਤੇ ਜਾਂ ਫਿਰ ਨਸ਼ੇ ਵਾਲੇ ਨੂੰ ਪ੍ਰਮੋਟ ਕਰਦੇ ਆ, ਜਾਂ ਫਿਰ ਸ਼ਰਾਬੀ ਕਬਾਬੀਆਂ ਨੂੰ ਲੋਕ ਕਹਿੰਦਾ ਉਸ ਤਰ੍ਹਾਂ ਚਾਹੁੰਦੇ ਆ ਜਿਹੜੇ ਜਿਹੇ ਜਿਹੇ ਆਪ ਹੁੰਦੇ ਆ। ਤੇ ਹੁਣ ਜਿਵੇਂ ਪੰਜਾਬ ਦਾ ਮਾਹੌਲ ਦਿਨੋਂ ਦਿਨ ਵਿਗੜਦਾ ਜਾ ਰਿਹਾ, ਕਹਿੰਦਾ ਇਸ ਨੂੰ ਲੈ ਕੇ ਤਾਂ ਜੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੁੰਦੇ, ਕਹਿੰਦਾ ਨੌਜਵਾਨ ਕਹਿੰਦਾ ਸਾਰੇ ਕਹਿੰਦਾ ਜਿੰਨੇ ਵੀ ਨਸ਼ਾ ਕਰਦੇ ਸੀ, ਕਹਿੰਦਾ ਲਗਭਗ ਮੈਂ ਕਹਿੰਦਾ ਦਾਅਵੇ ਨਾਲ ਕਹਿਣਾ ਕਹਿੰਦਾ ਨੱਬੇ ਪਰਸੈਂਟ ਕਹਿੰਦਾ ਪਚਾਨਵੇਂ ਪਰਸੈਂਟ ਕਹਿੰਦਾ ਲੋਕ ਨਸ਼ਾ ਛੱਡ ਦਿੰਦੇ। ਕਹਿੰਦਾ ਬਹੁਤ ਨੇ ਸ਼ਰਾਬਾਂ ਛੱਡਤੀਆਂ, ਬਹੁਤ ਲੰਬੇ ਟਾਈਮ ਤੋਂ ਕਹਿੰਦਾ ਸ਼ਰਾਬ ਪੀਂਦੇ ਸੀ, ਸ਼ਰਾਬਾਂ ਵੀ ਕਹਿੰਦਾ ਬੰਦਿਆਂ ਨੇ ਛੱਡੀਆਂ ਹੋਈਆਂ ਨੇ। ਤੇ ਦੱਸੋ ਹੁਣ ਤੁਸੀਂ ਐਡੀ ਵੱਡੀ ਜਿਹੜੀ ਬੰਦੇ ਨੇ ਗੱਲ ਕਹਿ ਦੇਣੀ ਕਿ ਸ਼ਰਾਬ ਵੀ ਛੱਡ ਦਿੱਤੀ, ਜਿਹੜੇ ਲੰਬੇ ਆਪਣੇ ਕਈ ਸਾਲਾਂ ਤੋਂ ਪੀਂਦੇ ਸੀ, ਜਿਹੜੇ ਪੰਜ ਪੰਜ ਦਸ ਦਸ ਸਾਲਾਂ ਤੋਂ ਪੀਂਦੇ ਸੀ ਜਿਹੜੇ, ਸ਼ਰਾਬ ਵੀ ਉਹਨਾਂ ਨੇ ਛੱਡੀ ਆ। ਕਹਿੰਦਾ ਨਸ਼ੇ ਵਾਲੇ ਤਾਂ ਕਹਿੰਦਾ ਇੰਨਾ ਜ਼ਿਆਦਾ ਆਉਂਦੇ ਸੀ ਉੱਥੇ, ਬਹੁਤ ਜ਼ਿਆਦਾ ਆਉਂਦੇ ਸੀ ਕਹਿੰਦਾ। ਤੇ ਕਹਿੰਦਾ ਭਾਈ ਅੰਮ੍ਰਿਤਪਾਲ ਸਿੰਘ ਨੇ ਕਦੇ ਉਹਨਾਂ ਨੂੰ ਝਿੜਕ ਕੇ ਨਹੀਂ ਪਿਆ, ਹਮੇਸ਼ਾ ਕਹਿੰਦਾ ਪਿਆਰ ਦੇ ਨਾਲ ਉਹਨਾਂ ਨੇ ਮੰਨ ਲਓ ਸਾਰਿਆਂ ਨੂੰ ਗਲ ਲਾਇਆ। ਤੇ ਕਹਿੰਦਾ ਬਾਕੀ ਤਾਂ ਜਿਹੜੇ ਬਹੀਰ ਦੇ ਕਿ ਜਿੱਥੋਂ ਬਹੀਰ ਦੇ ਲੰਘਦੇ ਸੀ, ਕਹਿੰਦਾ ਆਪਦੇ ਆਪ ਹੀ ਨਸ਼ਾ ਛੱਡ ਕੇ ਉੱਥੇ ਕਹਿੰਦਾ ਚਾਅ ਹੁੰਦਾ ਸੀ ਕਹਿੰਦਾ ਸਾਨੂੰ ਘਰੋਂ ਵੀ ਕਿਹੜੇ ਵੇਲੇ ਅਸੀਂ ਸਵੇਰੇ ਦਿਨ ਚੜ੍ਹੇ ਤਾਂ ਕਿਹੜੇ ਵੇਲੇ ਅਸੀਂ ਬਹੀਰ ਦਾ ਹਿੱਸਾ ਬਣੀਏ। ਗੱਲ ਪੈ ਕਹਿਣ ਦਾ ਭਾਵ ਕਿ ਮੇਰਾ ਇਹ ਆ ਕਿ ਜਿਹੜਾ ਅੱਜ ਲੋਕ ਇਲਜ਼ਾਮ ਲਾ ਰਹੇ ਨੇ, ਕੁਲਜੀਤ ਆਪੂ ਬੜੇ ਨਿਹੰਗ ਜਿਵੇਂ ਪੂਹਲਾ ਨਿਹੰਗ ਵਰਗੇ ਸੀ, ਕਹਿੰਦਾ ਹੋਰ ਬਥੇਰੀਆਂ ਭੇਡਾਂ ਹੋਣਗੀਆਂ ਕਾਲੀਆਂ ਇਹਨਾਂ ਦੇ ਵਿੱਚ ਜਿਹੜੀਆਂ ਛੱਡੀਆਂ ਹੋਣਗੀਆਂ ਪ੍ਰਸ਼ਾਸਨ ਵੱਲੋਂ, ਸਰਕਾਰਾਂ ਵੱਲੋਂ। ਇਹ ਵੱਡਾ ਸੱਚ ਮੈਂ ਤੁਹਾਨੂੰ ਤਾਂ ਦੱਸਿਆ ਕਿ ਅੱਜ ਮੇਰੀ ਹੁਣੇ ਦਸ ਮਿੰਟ ਪਹਿਲਾਂ ਮਿੰਟ ਜਿਹੜੀ ਉਹਦੇ ਨਾਲ ਗੱਲਬਾਤ ਹੋ ਕੇ ਹਟੀ ਆ, ਤੇ ਇਸ ਕਰਕੇ ਫਿਰ ਮੈਂ ਸੋਚਿਆ ਕਿ ਅੱਜ ਇਹ ਵੀਡੀਓ ਬਣਾਵਾਂ। ਉਹ ਕਹਿੰਦਾ ਮੇਰਾ ਨਾਂ ਵੀ ਤੱਕ ਵੀ ਨਾ ਲਈ। ਚਲੋ ਆਪਾਂ ਕਿਉਂਕਿ ਕਈ ਵਾਰੀ ਹੁੰਦਾ ਬੰਦੇ ਨੂੰ ਡਰ ਹੁੰਦਾਗਾ, ਤੇ ਚਲੋ ਆਪਾਂ ਰੱਬ ਸੁੱਖ ਰੱਖੇ, ਜਦੋਂ ਕੋਈ ਮੌਕਾ ਮਿਲਿਆ ਉਹ ਕਹਿੰਦਾ ਮੈਂ ਜ਼ਰੂਰ ਮੂਹਰੇ ਆਉਂਗਾ, ਗੱਲਬਾਤ ਵੀ ਕਰੂੰਗਾ, ਦੱਸੂਗਾ, ਸੱਚਾਈ ਦੱਸੂਗਾ ਜਿੰਨੀ ਹੋ ਸਕੀ। ਤੇ ਵੀਡੀਓ ਦੇ ਆਪਣੇ ਕਮੈਂਟ ਕਰਕੇ ਲਾਇਕ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਤੇ ਸਰਕਾਰਾਂ ਤੱਕ ਤੇ ਉਹਨਾਂ ਨੌਜਵਾਨਾਂ ਤੱਕ ਜ਼ਰੂਰ ਪਹੁੰਚਾ ਦਿਓ ਜਿਹੜੇ ਕਿ ਆਪਣਾ ਪਿੰਡ ਚੌਕ ਜ਼ਿਲ੍ਹਾ ਬਠਿੰਡਾ ਦੀ ਧਰਤੀ ਤੇ ਜਿਹੜੇ ਵੱਡੀ ਪੱਧਰ ਤੇ ਨੌਜਵਾਨ ਇਕੱਠੇ ਹੋਏ ਸੀ, ਨਸ਼ਾ ਛੱਡਣ ਆਏ ਸੀ, ਤੇ ਉਹਨਾਂ ਤੱਕ ਕਹਿੰਦਾ ਵੀਡੀਓ ਜ਼ਰੂਰ ਪਹੁੰਚਾ ਦਿਓ। ਤੁਹਾਨੂੰ ਕਹਿੰਦਾ ਆਪੇ ਲੋਕ ਸਾਰੇ ਸੰਪਰਕ ਕਰ ਲੈਣਗੇ। ਪਿੰਡ ਚੌ ਦੇ ਵਾਸੀ ਕਹਿੰਦਾ ਜਿੱਥੇ ਵੱਡੀ ਵੱਡੀ ਦੂਰੋਂ ਦੂਰੋਂ ਕਹਿੰਦਾ ਲੋਕ ਆਏ ਸੀ ਉੱਥੇ, ਮਾਵਾਂ ਕਹਿੰਦਾ ਰੋਂਦੀਆਂ ਸੀ ਉੱਥੋਂ, ਪਿੱਟਦੀਆਂ ਸੀ, ਕਹਿੰਦੇ ਸਾਡੇ ਪੁੱਤਾਂ ਨੂੰ ਲੈ ਜਾਓ ਕਹਿੰਦਾ। ਤੇ ਇਹ ਅੱਜ ਤੁਹਾਨੂੰ ਮੈਂ ਜਿਹੜੀ ਇਹ ਸੱਚਾਈ ਆ ਇਸ ਗੱਲ ਦੀ। ਤੇ ਚਲੋ ਆਪਣਾ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਕਮੈਂਟ ਨਾ ਕਰਨਾ ਭੁੱਲੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।